ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਆਪਾਂ ਗੁਰੂ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰਨਾ ਜੀ। ਹਰਮੁਖ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ। ਸੰਗਤ ਤਾਂ ਬਹੁਤ ਸੋਹਣੇ ਬੁਲਾਰੇ ਬੋਲ ਕੇ ਗਏ, ਬਹੁਤ ਦਿਲ ਤੋਂ ਬੋਲ ਕੇ ਗਏ ਨੇ, ਚੰਗੇ ਬੋਲ ਕੇ ਗਏ ਨੇ। ਸੰਗਤ ਤਾਂ ਚੱਲ ਗਈ, ਹੁਣ ਤਾਂ Singh ਸੂਰਮੇ ਜੋ ਅਸਲੀ ਯੋਧੇ ਨੇ, ਜਿਹੜੇ ਸਿੱਖੀ 'ਚ ਗੁੰਨੇ ਹੋਏ ਨੇ, ਹਿਰਦੇ ਗੁੰਨੇ ਹੋਏ ਨੇ, ਉਹੀ ਰਹਿ ਗਏ। ਕਾਹਲੀ ਵਾਲੇ ਤਾਂ ਮੱਥਾ ਟੇਕ ਕੇ ਚਲੋ ਆਪਦੇ ਆਪਦੇ ਕੰਮ ਹੁੰਦੇ ਨੇ ਪਿੰਡਾਂ 'ਚ, ਰੁਝੇਵੇਂ ਨਿੱਤ ਹੁੰਦੇ ਨੇ, ਕੰਮ ਹੁੰਦੇ ਨੇ ਮੈਸਾਂ ਗਾਈਆਂ ਦੇ, ਖੇਤਾਂ ਦੇ, ਹਨਾ। ਉਹ ਕੰਮ ਖਲ ਸੰਨੀ ਰਲਾਉਣੀਆਂ ਜ਼ਰੂਰੀ ਹੁੰਦੀਆਂ ਨੇ, ਕੰਮ ਛੱਡ ਨਹੀਂ ਸਕਦੇ ਆਪਾਂ ਇੱਕ ਦਿਨ ਦੋ ਦਿਨ। ਚਲੋ ਕਰਦੇ ਆਂ ਗੱਲਾਂ। ਮੁੰਡਿਆਂ ਨੇ ਬਹੁਤ ਹੀ ਸੋਹਣਾ ਕਾਰਜ ਕਰਿਆ, ਵੀਰਾਂ ਨੇ ਆਪਣਿਆਂ ਨੇ ਹੂਲ ਕੇ ਬਾਈ deep sidhu ਦੀ ਯਾਦ ਵਿੱਚ ਅੱਜ ਬਰਸੀ ਮਨਾਈ ਹੈ। ਇਹਨਾਂ ਨੂੰ ਪਤਾ ਇਹਨਾਂ ਨੇ ਪਿਛਲੇ 2-3 ਦਿਨਾਂ ਵਿੱਚ ਕੀ ਝੱਲਿਆ, ਕਿਉਂ ਮੈਨੂੰ ਤਾਂ ਪਤਾ ਹੈ। ਜਿੱਥੇ ਮੇਰਾ ਪ੍ਰੋਗਰਾਮ ਹੁੰਦਾ ਹੈ, ਉੱਥੇ ਜਿਹੜਾ ਪ੍ਰੋਗਰਾਮ ਰੱਖਦਾ ਉਹਨੂੰ ਪੁਲਿਸ, ਸੀਆਈਡੀ, ਪਿੰਡ ਦੇ ਕੁਛ ਕੁ ਬੰਦੇ ਮੂਹਰਲੇ ਜਿਹੜੇ ਸਰਕਾਰਾਂ ਦੇ ਹੁੰਦੇ ਨੇ, ਉਹ ਤੰਗ ਪਰੇਸ਼ਾਨ ਕਰਾਉਣ ਲੱਗ ਜਾਂਦੇ ਨੇ। ਜੋ ਬੰਦਾ ਆਪਦੇ ਪਿੰਡ 'ਚ ਸਾਡਾ ਪ੍ਰੋਗਰਾਮ ਰੱਖਦਾ ਵੀ ਕੀ ਕਰੋਗੇ, ਉਹਨੂੰ ਬੁਲਾਓਗੇ, ਐਂ ਕਰੋਗੇ, ਜੋ ਕਰੋਗੇ, ਕਿਉਂਕਿ ਸੱਚ ਹਜਮ ਨਹੀਂ ਆਉਂਦਾ, ਕੌੜਾ ਹੁੰਦਾ ਹੈ। ਕਿਉਂਕਿ ਪਿੰਡਾਂ 'ਚ ਹੀ ਹੁੰਦੇ ਨੇ ਥਾਣਿਆਂ 'ਚ ਜਾ ਕੇ ਨਸ਼ਿਆਂ ਨੂੰ ਛੁਡਾ ਕੇ ਲਿਆਉਣ ਵਾਲੇ, ਉਹਨਾਂ ਨੂੰ ਮੇਰੀਆਂ ਗੱਲਾਂ ਕਿਵੇਂ ਚੰਗੀਆਂ ਲੱਗਣਗੀਆਂ? ਜਾਂ ਪੁਲਿਸ, ਸੀਆਈਡੀ, ਇੰਟੈਲੀਜੈਂਸੀ, ਉਹ ਮੇਰੇ ਪ੍ਰੋਗਰਾਮ ਕਿਉਂ ਕਰਨਗੇ ਜਦੋਂ ਮੈਂ ਦੱਸੂਗਾ ਆਹ ਪਿੰਡ 'ਚ ਇੰਨਾ ਨਸ਼ਾ ਹੈ, ਮਾਵਾਂ ਦੇ ਪੁੱਤ ਮਰ ਰਹੇ ਨੇ, ਉਹਨਾਂ ਦਾ ਪਾਜ ਸਾਹਮਣੇ ਆਊਗਾ ਵੀ ਫਲਾਣੇ ਪਿੰਡ 'ਚ ਵੀ ਨਸ਼ਾ, ਤੁਸੀਂ ਕੀ ਕਰਦੇ ਹੋ, ਫੜਦੇ ਨਹੀਂ। ਇਸ ਕਰਕੇ ਉਹ ਰੋਕਦੇ ਨੇ, ਡਰਾਉਂਦੇ ਨੇ ਮੂਹਰਲੇ ਬੰਦਿਆਂ ਨੂੰ ਵੀ ਹੁਣ ਇੰਟੈਲੀਜੈਂਸੀ ਵਾਲੇ ਬੈਠੇ ਹੋਣਗੇ ਉਰੇ ਮੇਰੇ ਵੀਰ, ਸੁਣ ਲਿਓ, ਜਾ ਕੇ ਆਪਦੇ ਅਫਸਰਾਂ ਨੂੰ ਸੁਣਾ ਦਿਓ, ਆਹ ਪਿੰਡ 'ਚ ਕਿੰਨੀਆਂ ਮੌਤਾਂ ਹੋਈਆਂ ਅੱਜ ਤੱਕ ਚਿੱਟੇ ਨਾਲ ਜੀ? ਹੈ ਭਾਈ, ਕੋਈ ਗਿਣਤੀ ਨਹੀਂ, ਅਣਗਿਣਤੀ ਹੈ, ਕੋਈ ਗਿਣਤੀ ਨਹੀਂ। ਕਹਿੰਦੇ ਇੰਨੀਆਂ ਮੌਤਾਂ ਹੋ ਚੁੱਕੀਆਂ ਚਿੱਟੇ ਨਾਲ। ਹਾਂ ਹਾਂ, ਪਤਾ ਮੈਨੂੰ ਜ਼ਰੂਰ। ਸੁਨਾਮ ਸਰੇਆਮ ਵਿਕੀ ਜਾਂਦਾ, ਇੱਥੇ ਵੀ ਵਿਕਦਾ, ਇੱਥੇ ਕਿਹੜਾ ਵਿਕਦਾ ਨਹੀਂ। ਪੁਲਿਸ ਨੂੰ ਪਤਾ ਹੈ ਸਾਰਾ ਕੁਝ, ਐਸੇ ਕਰਕੇ ਪੁਲਿਸ ਰੋਕਦੀ ਹੈ ਵੀ ਜੇ ਇਹ ਜਾਊਗਾ ਆਪਣੇ ਇਸ ਪਿੰਡ 'ਚ ਕੀ ਪਤਾ ਕਿੰਨੇ ਕੁ ਪੀੜਤ ਨੇ, ਕਿਹਦਾ ਜਵਾਕ ਲੱਗਿਆ ਹੋਇਆ, ਕੀ ਪਤਾ ਉਹ ਆਪਣੇ ਦੋ ਸ਼ਬਦਾਂ ਨਾਲ ਵਾਪਸੀ ਮੁੜ ਆਵੇ, ਗੁਰੂ ਦੇ ਲੜ ਲੱਗ ਜੇ, ਕਿਸੇ ਮਾਂ ਦੀ ਕੁੱਖ, ਕਿਸੇ ਭੈਣ ਦਾ ਸੁਹਾਗ, ਕਿਸੇ ਭੈਣ ਦਾ ਭਾਈ ਬਚ ਰਹੇ, ਕਿਸੇ ਪਿਓ ਦੀ ਆਂਦਰ ਬਚ ਰਹੇ, ਆਪਦੇ ਕੰਮ ਲੱਗ ਜੇ। ਇਹ ਪੁਲਿਸ, ਸਰਕਾਰਾਂ ਤੇ ਸਰਕਾਰਾਂ ਦੇ ਝੋਲੀ ਚੱਟ ਚਮਚੇ ਕੌਲੀ ਚੱਟ ਹੁੰਦੇ ਨੇ ਜਿਹੜੇ ਹਰੇਕ ਪਿੰਡਾਂ 'ਚ, ਹਰੇਕ ਪਾਰਟੀ ਦੇ, ਕਿਸੇ ਇੱਕ ਦੇ ਨਹੀਂ।
ਜਿਹੜੇ ਗੰਗਾ ਕੇ ਗੰਗਾ ਰਾਮ, ਜਮਨਾ ਕੇ ਜਮਨਾ ਦਾਸ, ਵੀ ਅੱਜ ਕਾਂਗਰਸੀ ਹੈ ਲਾਲ ਬੰਨ੍ਹ ਲਈ, ਅਕਾਲੀ ਹੈ ਲੀਲੀ ਬੰਨ੍ਹ ਲਈ, ਆਹ ਆ ਗਏ ਤਾਂ ਸਰੋਂ ਫੁੱਲੀ ਬੰਨ੍ਹ ਲਈ। ਇਹੋ ਜਿਹੇ ਹਰੇਕ ਪਿੰਡਾਂ 'ਚ ਹੁੰਦੇ ਨੇ, ਮੂਹਰੇ ਹੁੰਦੇ ਨੇ, ਅੱਗੇ ਹੁੰਦੇ ਨੇ। ਉਹਨਾਂ ਨੂੰ ਵੀ ਆਪਣੇ ਤੋਂ ਖਤਰਾ ਹੋ ਜਾਂਦਾ ਹੈ। ਹੋਰ ਆਪਾਂ ਕਿਸੇ ਦੇ ਨਿੰਦਕ ਨਹੀਂ, ਕਿਸੇ ਦੇ ਬੁਰੀ ਨਹੀਂ। ਬਾਕੀ ਭਾਈ ਆਪਣੇ ਨਾਲ ਤਾਂ ਸੱਚ ਹੀ ਖੜਦਾ ਹੈ। ਆਪਾਂ ਕਿਹੜਾ ਵੋਟਾਂ ਮੰਗਣੀਆਂ ਹੈ, ਆਪਾਂ ਤਾਂ ਸੱਚ ਦੀ ਗੱਲ ਕਰਨੀ, ਆਪਾਂ ਕਿਹੜਾ ਵੋਟਾਂ ਮੰਗਣੀਆਂ। ਜਿੰਨੇ ਘੱਟ ਹੋਣਗੇ ਉਨੀ ਫਾਇਦਾ, ਕਿਉਂ ਨੂਨ ਤਾਂ ਚੁਟਕੀ ਵਾਧੂ ਹੁੰਦਾ, ਨੂਨ ਤਾਂ ਇੰਨੀ ਬਥੇਰਾ ਹੁੰਦਾ, ਸੱਚ ਤਾਂ ਚਾਹੇ ਪੰਜ ਹੋਣ, ਇਹ ਘੱਟ ਥੋੜੀ ਜਿਹੀ ਤਾਂ ਬਹੁਤ ਨੇ। ਇਹ ਜਾ ਕੇ ਗਾਹਾਂ ਤਿੰਨਾਂ ਨੂੰ ਹੋਰ ਸੁਣਾਉਣਗੇ, ਚਾਰ ਨੂੰ ਸੁਣਾਉਣਗੇ, ਮਾਈਆਂ ਬੈਠੀਆਂ 10 ਮਾਤਾਵਾਂ, ਇਹ ਆਪਦੇ ਘਰੇ ਜਾ ਕੇ ਦੇਖਣਗੀਆਂ। ਹੁਣ ਆਉਣੇ ਆਪਾਂ ਨਸ਼ੇ ਤੇ, ਆਪਣਾ ਮੁੱਦਾ ਨਸ਼ਾ ਇਕੱਲਾ ਜਮਾ, ਹੋਰ ਕੋਈ ਨਸ਼ੇ ਮੁੱਦਾ ਹੀ ਨਹੀਂ ਬਸ ਨਸ਼ੇ ਤੋਂ ਬਗੈਰ। ਆਪਾਂ ਨਸ਼ੇ ਖਿਲਾਫ ਬੋਲਦੇ ਹਾਂ, ਸਿੱਖੀ ਆਪਣੇ ਦਿਲ 'ਚ ਹੈ। ਬਚਪਨ ਤੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜੋ ਬੋਲਾਂਗੇ ਸੱਚ ਬੋਲਾਂਗੇ, ਝੂਠ ਬੋਲਦੇ ਨਹੀਂ, ਕਿਉਂਕਿ ਸਭ ਤੋਂ ਵੱਡੀ ਸੁਪਰੀਮ ਪਾਵਰ ਹੈ। ਜੋ ਆਸਾਂ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਨੇ, ਅਕਾਲ ਤਖਤ ਤੋਂ ਨੇ, ਉਹ ਕਿਸੇ ਹੋਰ ਤੋਂ ਨਹੀਂ ਹਨ। ਆਪਾਂ ਮੱਥਾ ਰਗੜਦੇ ਆਂ ਦਿਨ ਰਾਤ, ਐਂ ਹੱਥ ਕਰ ਲੈਂਦੇ ਆ, ਮੰਗਦੇ ਆਂ, ਸ਼ੁਕਰ ਨਹੀਂ ਕਰਦੇ, ਹੱਥ ਜੋੜ ਕੇ ਸ਼ੁਕਰਾਨਾ ਨਹੀਂ ਕਰਦੇ ਵੀ ਜੋ ਦੇਤਾ ਬਹੁਤ ਦੇਤਾ। ਹੋਰ ਮੰਗਦੇ ਆ, ਹੋਰ ਦੇ ਦੇ, ਹੋਰ ਦੇ ਦੇ। ਪੁੱਤ ਮੰਗ ਲਿਆ, ਫਿਰ ਗਾਹਾਂ ਗੱਡੀ ਮੰਗ ਲਈ, ਫਿਰ ਗਾਹਾਂ ਨੂੰਹ ਮੰਗ ਲਈ, ਫਿਰ ਪੋਤਾ ਮੰਗ ਲਿਆ, ਐਂ ਮਰਦੇ ਕਰਦੇ ਮਰ ਜਾਂਦੇ ਆ। ਸਬਰ ਤੇ ਸੰਤੁਸ਼ਟੀ ਨਹੀਂ ਕਰਦੇ ਵੀ ਦਿਨ ਕਟਾਤਾ, ਸੁੱਖਾਂ ਨਾਲ ਕਟਾਤਾ, ਜੋ ਗਲਤੀ ਹੋ ਗਈ ਮਾਫ ਕਰੀ। ਨਾ ਹੀ ਚਾਨਣਾ, ਜੇ ਕੋਈ ਸੱਚ ਬੋਲਦਾ ਪਿੰਡ 'ਚ ਉਹਨੂੰ ਕਹਿੰਦਾ ਕਾਮਲਾ ਹੈ, ਬੌਲਾ ਹੈ। ਮੈਨੂੰ ਬਥੇਰੇ ਕਹਿੰਦੇ ਸੀ, ਮੈਂ ਸ਼ੁਰੂ ਸ਼ੁਰੂ 'ਚ ਲੱਗਿਆ ਸੀ ਪਹਿਲਾਂ ਤਾਂ ਨਸ਼ਾ ਨਾਲ ਲੜਨਾ, ਮੈਨੂੰ ਬਥੇਰਾ ਕਿਹਾ ਗਿਆ, ਕਹਿੰਦਾ ਕਾਮਲਾ ਬੌਲਾ ਹੈ। ਆਪਣੇ ਪਿੰਡ 'ਚ ਬਥੇਰੇ ਹੁੰਦੇ ਨੇ ਬੰਦੇ ਸੱਚ ਬੋਲਦੇ ਹੁੰਦੇ ਨੇ, ਆਪਾਂ ਉਹਨਾਂ ਨੂੰ ਕਾਮਲਾ, ਉਹਨਾਂ ਦੀਆਂ ਗੱਲਾਂ ਸੁਣਿਆ ਕਰੋ, ਸੱਚੀਆਂ ਹੁੰਦੀਆਂ ਨੇ। ਕਿਉਂਕਿ ਸੱਚ ਹਰੇਕ ਨੂੰ ਦੁੱਖ ਦਿੰਦਾ, ਹਰੇਕ ਨੂੰ ਬੁਰਾ ਲੱਗਦਾ ਹੈ। ਹੁਣ ਕੱਲ੍ਹ ਪਰਸੋਂ ਦਾ ਊਂ ਤਾਂ ਖੈਰ ਆਪਣਾ ਵਿਰੋਧ ਜ਼ਿਆਦਾ ਬੰਦੇ ਨਹੀਂ ਕਰਦੇ, ਉਹੀ ਵਿਰੋਧ ਕਰਦੇ ਨੇ ਆਪਣੇ ਤਾਂ ਜਿਹੜੇ ਨਸ਼ਾ ਵੇਚਦੇ ਨੇ। ਆਪਣਾ ਵਿਰੋਧ ਨਹੀਂ ਕਰਦਾ ਕੋਈ, ਆਪਣਾ ਤਾਂ ਵਿਰੋਧ ਇਕੱਲੇ ਨਸ਼ਾ ਵੇਚਣ ਵਾਲੇ ਕਰਦੇ ਨੇ ਜਾਂ ਨਸ਼ੇ ਵੇਚਣ ਵਾਲੇ ਦੇ ਰਿਸ਼ਤੇਦਾਰ ਕਰਦੇ ਨੇ। ਪਰ ਇੱਕ ਦੋ ਸਰਕਾਰੀ ਟੱਟੂ, ਸਰਕਾਰਾਂ ਦੇ ਛੱਡੇ ਹੋਏ ਬੰਦੇ ਸਰਕਾਰੀ, ਜਿਨ੍ਹਾਂ ਨੂੰ ਆਪਣੇ ਤੋਂ ਕੋਈ ਨਫ਼ਰਤ ਹੈ, ਉਹ ਆਪਣਾ ਵਿਰੋਧ ਕਰਦੇ ਨੇ। ਪਤਾ ਨਹੀਂ ਕਾਹਤੋਂ ਕਰਦੇ ਨੇ। ਭਾਈ ਮੇਰਾ ਨੰਬਰ ਲੈ ਲਓ, ਮੈਨੂੰ ਫੋਨ ਕਰ ਲਓ, ਮੇਰਾ ਵਿਰੋਧ ਕਰਕੇ ਕੀ ਹੋ ਜੂ? ਮੈਂ ਤਾਂ ਕਾਹਦਾ ਜਾਂ ਗੁਰੂ ਦਾ ਸਿੱਖ ਹਾਂ, ਮੈਂ ਤਾਂ ਆਮ ਬੰਦਾ ਹਾਂ, ਕੰਮ ਕਰਕੇ ਆਉਣਾ, ਘਰੇ ਜਾ ਕੇ ਕੰਮ ਕਰ ਲਓ। ਮੇਰੇ ਕੋਲ ਤਾਂ ਕੋਈ ਬਾਹਲਾ ਆਪਦੀ ਜ਼ਮੀਨ ਜਾਇਦਾਦ ਹੈਗੀ ਆ, ਕੋਈ ਸ਼ੱਕ ਨਹੀਂ, ਪਿਓ ਦੀ ਕਮਾਈ ਕਰੀ ਹੋਈ ਆ, ਉਹ ਮੈਂ ਉਹਨੂੰ ਵੇਚ ਤਾਂ ਸਕਦਾ ਨਹੀਂ। ਨਸ਼ਾ ਮੇਰਾ ਇਕੱਲਾ ਨਸ਼ੇ ਦਾ ਕੰਮ ਹੈ, ਹੋਰ ਮੇਰਾ ਕੋਈ ਕੰਮ ਹੈ ਵੀ ਨਹੀਂ। ਸੋ ਭਾਈ ਇਹਨਾਂ ਨੇ ਵਿਰੋਧ ਕਰਨਾ ਕਰੀ ਜਾਵੇ, ਅਸੀਂ ਤਾਂ ਸੱਚ ਬੋਲਦੇ ਆਂ, ਸੱਚ ਬੋਲਾਂਗੇ ਤੇ ਸੱਚ ਬੋਲਦੇ ਰਹਾਂਗੇ। ਹੁਣ ਲਾਸ਼ ਦੇਖ ਲਓ, ਸਰਦਾਰ ਜਗਤਾਰ Singh ਹਵਾਰਾ 1991 ਦਾ ਜੇਲ੍ਹ 'ਚ ਹੈ।
ਇੱਕ ਵਾਰ ਬਾਹਰ ਭੱਜਿਆ, ਫੇਰ ਅੰਦਰ ਆ, ਹੁਣ ਬੇੜੀਆਂ 'ਚ ਰਗੜਿਆ ਹੋਇਆ ਹੈ, ਸੂਰਜ ਨਹੀਂ ਵੇਖਿਆ ਕਿੰਨਾ ਚਿਰ ਹੋ ਗਿਆ। ਅੱਗੇ ਆ ਜਾਓ, ਸੰਤ ਨੇ ਬਾਈ deep sidhu ਆ ਜਿਹੜਾ ਦੂਰੀ ਵਾਰ ਜਵਾਨੀ ਨੂੰ ਤੁਹਾਡੇ ਪਿੰਡ 'ਚੋਂ ਉਹਨੂੰ ਕੇ ਜਗਾ ਕੇ ਗਿਆ, ਸਿੱਧੇ ਰਾਹ ਪਾ ਗਿਆ। ਫਿਰ ਭਾਈ ਅੰਮ੍ਰਿਤਪਾਲ Singh ਜੀ ਖਾਲਸਾ ਨੇ, ਜਿਨ੍ਹਾਂ ਨੇ ਲੱਖਾਂ ਲੋਕਾਂ ਨੂੰ ਅੰਮ੍ਰਿਤ ਛਕਾਤਾ, ਵਾਪਸ ਮੋੜਿਆ ਹਨਾ। ਫਿਰ ਸੰਤ ਦੀਪ ਗਿਆ, ਸੰਦੀਪ ਗਿਆ, ਸ਼ੁਭਦੀਪ ਗਿਆ, ਮਨਦੀਪ ਗਿਆ, ਕੱਲ ਸੋ ਕਰਨ ਵੀ ਚੱਲ ਗਿਆ। ਸਾਡੀ ਜਵਾਨੀ ਦੇ ਕਾਤਲ ਨੇ, ਖੂਨ ਦੇ ਪਿਆਸੇ ਨੇ ਸ਼ੁਰੂ ਤੋਂ, ਗੈਂਗਸਟਰਾਂ ਦੇ ਨਾਂ ਤੇ, ਨਸ਼ੇੜੀਆਂ ਦੇ ਨਾਂ ਤੇ, ਖਾੜਕੂਵਾਦ ਦੇ ਨਾਂ ਤੇ, ਕਦੇ ਕਿਵੇਂ ਕਦੇ ਕਿਵੇਂ। ਆਪਾਂ 13 1469 ਤੋਂ ਬਾਬਰ ਦੇ ਸਮੇਂ ਤੋਂ ਪਿਸਦੇ ਆਉਣੇ ਆ ਚੱਕੀਆਂ 'ਚ। ਬਾਈ ਨੇ ਕਿਹਾ ਸੀ ਵੀ ਸੱਚ ਨਹੀਂ ਬੋਲਿਆ, ਬਹੁਤ ਸੋਹਣੀ ਸਪੀਚ ਦਿੱਤੀ ਸੀ ਬਾਈ ਨੇ ਵੀ ਸੱਚ ਬੋਲਣ ਵਾਸਤੇ ਲੱਤਾਂ ਕਿਸੇ ਕਿਸੇ ਦੀਆਂ ਭਾਰ ਚੱਲਦੀਆਂ ਨੇ। ਬਾਈ ਨਹੀਂ, ਸੱਚ ਬੋਲਣਾ ਚਾਹੀਦਾ, ਪਰ ਜ਼ਿਆਦਾਤਰ ਵਰਤਾਰਾ ਕੀ ਹੈ? ਮੈਂ ਵੀ ਇੱਕ ਕਿਸਾਨ ਮਜ਼ਦੂਰ ਦਾ ਪੁੱਤ ਹਾਂ, ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ। ਆਪਣਾ ਵਰਤਾਰਾ ਇਹ ਚੁੱਕਿਆ ਵੀ ਜਿਹੜਾ ਆਪਾਂ ਨੂੰ ਖਾਣ ਨੂੰ ਦਿੰਦਾ ਆਪਾਂ ਉਹਦੇ ਗੁਣਗਾਨ ਕਰੀਏ। ਉਹਦੇ ਆਪਾਂ ਨੂੰ ਖਾਣ ਨੂੰ ਗੁਰੂ ਗੋਬਿੰਦ Singh ਦਿੰਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਿੰਦਾ ਹੈ, ਆਪਾਂ ਨੂੰ ਕੋਈ ਦੁਨਿਆਵੀ ਬੰਦਾ ਕੋਈ ਨਹੀਂ ਦਿੰਦਾ। ਸੋ ਸੱਚ ਬੋਲਿਆ ਕਰੋ, ਕੋਈ ਡਰ ਵਾਲੀ ਗੱਲ ਨਹੀਂ। ਨਸ਼ੇ ਖਿਲਾਫ ਜਿੰਨਾ ਗੁਰਦੁਆਰੇ ਚੋਂ ਪ੍ਰਚਾਰ ਕਰ ਸਕਦੇ ਕਰ ਸਕੋ। ਕਿੰਨੀਆਂ ਬੇਅਦਬੀਆਂ ਹੋ ਗਈਆਂ, ਕੋਈ ਗਿਣਤੀ? ਰੋਜ਼ ਕਤਲ ਹੋ ਰਹੇ ਨੇ, ਰੋਜ਼ ਨਸ਼ਾ ਵਿਕ ਰਿਹਾ ਹੈ, ਥਾਂ ਪਰ ਥਾਂ ਨਸ਼ਾ ਵਿਕ ਰਿਹਾ ਹੈ। ਸਾਡੇ ਸੰਤਾਂ ਦੀਆਂ ਤਸਵੀਰਾਂ ਦੂਜੇ ਤੀਜੇ ਦਿਨ ਪਾੜ ਦਿੱਤੀਆਂ ਜਾਂਦੀਆਂ ਨੇ, ਸਾਡੇ ਯੋਧਿਆਂ ਨੂੰ ਮੰਦੀ ਸ਼ਬਦਾਵਲੀ ਬੋਲੀ ਜਾਂਦੀ ਹੈ, ਸਾਡੇ ਜਵਾਕਾਂ ਦੇ ਕਤਲ ਕੀਤੇ ਜਾਂਦੇ ਨੇ। ਇਹਦਾ ਹਿਸਾਬ ਕੌਣ ਦੇਊਗਾ? ਕਿਸ ਤੋਂ ਲਵਾਂਗੇ, ਕੀ ਤੋਂ ਮੰਗਾਂਗੇ, ਦੱਸੋ? ਸੁਪਰੀਮ ਕੋਰਟ ਆਪਣੀ ਕੌਣ ਹੈ? ਅਕਾਲ ਤਖਤ ਹੈ। ਆ ਤਾਂ ਆਪਾਂ ਨੂੰ ਨਿਆਂ ਦਿੰਦੀ ਨਹੀਂ ਸਰਕਾਰਾਂ, ਤਾਂ ਇਹਦਾ ਕਹਿੰਦਾ ਆਪਾਂ ਨੂੰ ਮਰਨ ਵਾਸਤੇ ਛੱਡਿਆ ਹੋਇਆ 2% ਨੂੰ। ਇਹ ਤੋਂ ਆਪਾਂ ਨੂੰ ਨਿਆਂ ਦੇ ਨਹੀਂ ਰਿਹਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ। ਫਿਰ ਗੁਰੂ ਦਾ ਵਜ਼ੀਰ, ਜੋ ਸਭ ਤੋਂ ਵੱਡਾ ਗੁਰੂ ਦਾ ਵਜ਼ੀਰ ਹੈ, ਇਹਨਾਂ ਦੀ ਰੋਜ਼ ਆ ਬੋਹਾ ਥਾਣੇ 'ਚ ਕੁੱਟਮਾਰ ਕਰੀ ਵਿਚਾਰੇ, ਗਰੀਬ ਘਰ ਦਾ ਮੁੰਡਾ ਸੀ, 2-3 ਹਜ਼ਾਰ ਤੇ 5000 ਦੇ ਮਹੀਨੇ ਤੇ ਉਹਤੇ ਪੁਲਿਸ ਵਾਲੇ ਫੜ ਕੇ ਕੁੱਟਿਆ, ਉਹਨੂੰ ਆਪ ਹੀ ਮਾਫੀ ਦੇ ਆਏ ਦੋ ਜਣੇ ਜਾ ਕੇ, ਮੈਂ ਉਹਦਾ ਚੱਕਿਆ। ਸਭ ਤੋਂ ਵੱਡੀ ਬੇਅਦਬੀ ਤਾਂ ਉਹ ਹੈ, ਅੰਦਰ ਚੜ੍ਹ ਕੇ ਪੁਲਿਸ ਵਾਲਾ ਆ ਜੇ ਵੀ ਸਿਰਫ ਇੱਕ ਅਨਾਉਂਸਮੈਂਟ ਭਾਨੇ ਸਿੱਧੂ ਖਾਤਰ ਕਰੀ ਸੀ ਉਹਨੇ, ਉਹ ਮਿੰਟ 'ਚ ਮਾਫੀ। ਅਸੀਂ ਉਹ ਦੇ ਕੇ ਆਏ ਵੀ ਭਾਈ ਇਹਨਾਂ ਤੇ ਕਾਰਵਾਈ ਹੋਵੇ। ਇਹ ਮੁੱਦੇ ਇਹ ਨੇ ਜ਼ਰੂਰੀ, ਉੱਥੇ ਜ਼ੋਰ ਦਿਖਾਇਆ ਕਰੋ। ਕੋਈ ਆਪਦੇ ਪਿੰਡ 'ਚ ਨਸ਼ੇ ਖਿਲਾਫ ਬੋਲਦਾ ਹੈ? ਹਿੰਮਤ ਕਿਸੇ 'ਚ ਹੈ ਹੀ ਆ? ਹਰੇਕ ਦੇ ਪਿੰਡ 'ਚ ਨਸ਼ਾ ਹੈ, ਹਰੇਕ ਪਿੰਡ 'ਚ ਨਸ਼ਾ ਹੈ, ਹਰੇਕ ਦੇ ਆਂਢ ਗੁਆਂਢ 'ਚ ਨਸ਼ਾ ਵਿਕ ਜਾਂਦਾ, ਕੋਈ ਜਮਾ ਨਹੀਂ ਬੋਲਦਾ। ਫੇਸਬੁੱਕ ਤੇ ਪਤਾ 250 ਦਾ ਨੈਟ ਪੈਕ ਪਵਾਇਆ ਵੀ ਕਿਹੜਾ ਬੰਦੇ ਨੇ ਆਉਣਾ, ਬਈ ਮੈਂ ਆ ਜੂਗਾ।
ਮੈਂ ਆ ਜਾਊਂਗਾ, ਮੈਨੂੰ ਉਹ ਨਾ ਸਮਝੋ ਵੀ ਕੋਈ ਉਹ ਆ ਮੈਂ। ਬਾਕੀ ਮੈਂ ਇਹ ਜਿਹੀਆਂ ਗੱਲਾਂ ਦੀ ਪਰਵਾਹ ਨਹੀਂ ਕਰਦਾ ਕਿਸੇ ਦੀ। ਬਾਹਲੇ ਕਹਿਣਗੇ ਸਰ ਨਾਂ jhota ਹੈ, ਉਹ ਮੇਰਾ ਨਾਂ ਪਰਮਿੰਦਰ Singh, ਵਿੱਚ Singh ਵੀ ਹੈ, jhota. jhota ਮੈਨੂੰ ਲੋਕਾਂ ਨੇ ਦਿੱਤਾ ਨਾਂ। ਬਾਹਲੇ ਕਹਿਣਗੇ ਇਹ ਆਏਂ ਹੈ, ਇਹ ਜੱਟ ਹੈ, ਇਹ ਫਲਾਨਾ, ਇਹ ਢਿਮਕਾ ਹੈ। ਦੱਸੋ ਮੈਂ ਕੌਣ ਹੈ? ਮੇਰੇ ਮੂੰਹ 'ਤੇ ਕਿੱਥੇ ਲਿਖਿਆ ਮੈਂ ਜੱਟ ਹਾਂ, ਜਾਂ ਮੈਂ ਮਜ਼੍ਹਬੀ Singh ਹਾਂ, ਜਾਂ ਮੈਂ ਰਮਦਾਸੀਆ Singh ਹਾਂ? ਮੈਂ ਤਾਂ ਗੁਰੂ ਗੋਬਿੰਦ Singh ਦਾ Singh ਹਾਂ, ਜਿਹਨੇ ਸਾਨੂੰ ਇੱਕ ਬਾਟੇ 'ਚ ਅੰਮ੍ਰਿਤ ਛਕਾ ਕੇ ਇੱਕ ਕਰਿਆ। ਕੁਛ ਕੁ ਲੋਕ ਜਾਤੀਵਾਦ ਦੇ ਨਾਂ ਤੇ ਵਖਰੇਵੇਂ ਪਾਉਂਦੇ ਨੇ, ਕੁਛ ਕੁ ਲੋਕ ਨੇ ਬਸ 2-4%, ਕੋਈ ਬਾਹਲੇ ਨਹੀਂ। ਉਹੋ ਜਿਹੇ ਲੋਕਾਂ ਨੂੰ ਇਗਨੋਰ ਕਰਿਆ ਕਰੋ। ਉਹ ਸਰਕਾਰ ਨੇ ਪੈਸੇ ਦਿੱਤੇ ਹੁੰਦੇ ਨੇ ਉਹਨਾਂ ਨੂੰ ਬੋਲਣ ਖਾਤਰ, ਵੀ ਜੋ ਪੰਜਾਬ ਖਾਤਰ ਬੋਲਦੇ ਨੇ। ਹੁਣ ਬੋਲਣਾ ਤਾਂ ਹੈਗਾ ਹੀ ਆ ਯਾਰ, ਜਦੋਂ ਹੁਣ ਡਿਊਟੀ ਲੱਗ ਗਈ, ਹੁਣ ਕੀ ਪਤਾ ਹੈ, ਮੇਰਾ ਕਿਹੜਾ ਜੀ ਕਰਦਾ ਮੈਂ ਆਪਦੇ ਕੰਮ ਧੰਦੇ ਛੱਡ ਕੇ, ਆਪਦੇ ਜਵਾਕ ਛੱਡ ਕੇ। ਮੇਰੇ ਜਵਾਕਾਂ ਨੂੰ ਨਿੱਤ ਮਾਰਨ ਦੀਆਂ ਧਮਕੀਆਂ ਦਿੰਦੇ ਨੇ ਲੋਕ ਵੀ ਤੇਜ਼ਾਬ ਪਾ ਕੇ ਛੱਡ ਦੋ, ਹਟਦਾ ਕਾਹਤੋਂ ਨਹੀਂ, ਤੈਂ ਕੀ ਲੈਣਾ ਨਸ਼ੇ ਤੋਂ। ਪੁਲਿਸ ਆਹ ਮੁੰਡਿਆਂ ਨੂੰ ਪੁੱਛ ਲਓ ਵੀ ਇਹਨਾਂ ਨੇ ਮੇਰਾ ਪ੍ਰੋਗਰਾਮ ਰੱਖਿਆ ਸੀ, ਮੈਂ ਕਿਹੜਾ ਉਰੇ ਬੰਬ ਬਣਾਉਣ ਸਿਖਾ ਗਿਆ? ਇੱਕ ਬੋਲ ਕੇ ਗਿਆ। ਜੇ ਕਿਸੇ ਦੇ ਦੋ ਦੇ ਜਵਾਕ ਬਚ ਜਾਣਗੇ, ਇਹਨਾਂ ਨੂੰ ਬਚ ਜਾਣਗੇ, ਦੋ ਵੇਚਣੋਂ ਹਟ ਜਾਣਗੇ ਇੰਟੈਲੀਜੈਂਸੀ ਵਾਲਿਆਂ ਨੂੰ, ਜਾਂ ਇਹਨਾਂ ਨੂੰ ਤਾਂ ਚੱਲ ਹੁਕਮ ਚਾੜ੍ਹਦੇ ਨੇ ਉੱਤੋਂ। ਉਹ ਹੁਣ ਵੀਡੀਓ ਦੇਖਣਗੇ। ਜੇ ਤੁਸੀਂ ਨਾ ਨਸ਼ਾ ਵਿਕਣੋਂ ਹਟਾਇਆ ਬਾਈ, ਤੁਹਾਡੇ ਜਵਾਕ ਸਭ ਤੋਂ ਪਹਿਲਾਂ ਲੱਗਣਗੇ, ਯਾਦ ਰੱਖਿਓ। ਸਰਿੰਜ ਨਾਲ ਜਿੱਥੇ ਆਈ ਆ, ਪਰਸੋਂ ਚੌਥੇ ਕਮਾਲ ਦੀ ਖਬਰ ਹੈ। ਹੁਣ ਆਉਣੇ ਆ ਸਾਡੀਆਂ ਮਾਤਾਵਾਂ ਬਣੀ, ਭੈਣਾਂ ਬਣੀ। ਸਭ ਤੋਂ ਪਹਿਲਾਂ ਗੁਰੂ ਮਾਂ, ਗੁਰੂ ਨਾਨਕ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਾਤਾ ਨੂੰ ਜਨਨੀ ਦਾ ਰੂਪ ਦਿੱਤਾ ਹੈ। ਸਭ ਤੋਂ ਵੱਧ ਵਡਿਆਈ ਗੁਰੂ ਗ੍ਰੰਥ ਸਾਹਿਬ 'ਚ ਮਾਂ ਨੂੰ ਦਿੱਤੀ ਗਈ ਹੈ, ਇਸਤਰੀ ਨੂੰ। ਹੋਰ ਧਰਮਾਂ 'ਚ ਕਿਸੇ 'ਚ ਨਹੀਂ ਸੀ ਜਿੰਨੀ ਵਡਿਆਈ ਗੁਰੂ ਗ੍ਰੰਥ ਸਾਹਿਬ ਦਿੱਤੀ ਹੈ। ਜਨਮੀ ਜਣੇ ਜਨ ਜਣੇ, ਦਾਤਾ ਜਣੇ ਜਨ ਜਣੇ, ਸੂਰ ਨਹੀਂ ਤਾਂ ਬਾਝ ਰਹੇ ਕਾਹੇ ਗਵਾਵੈ ਨੂਰ। ਤੇ ਸਭ ਤੋਂ ਵੱਧ ਪੀੜਤ ਮਾਂ। ਪਹਿਲਾਂ ਦੇਖ ਲਓ, ਸੁਣ ਲਓ ਗੱਲ, ਪਹਿਲਾਂ ਬਾਪ ਨਸ਼ੇੜੀ, ਸ਼ਰਾਬੀ ਕਬਾਬੀ, ਉਹ ਮਾਂ ਨੂੰ ਕੁੱਟੀ ਜਾਂਦਾ, ਦੇਖ ਕੇ ਵੱਡੀ ਹੁੰਦੀ ਹੈ। ਫਿਰ ਭਾਈ ਲੱਗ ਜਾਂਦਾ ਹੈ ਸ਼ਰਾਬ ਪੀਣ, ਫਿਰ ਵਿਆਹੀ ਜਾਂਦੀ ਹੈ, ਘਰਾਂ ਵਾਲਾ ਲੱਗ ਜਾਂਦਾ ਹੈ, ਉਹਦੇ ਧੱਕੇ, ਫਿਰ ਪੁੱਤ, ਫਿਰ ਉਹ ਮਾਂ ਜਾਊ ਕਿੱਥੇ? ਫਿਰ ਮਾਈਓ, ਤੁਸੀਂ ਡਾਂਗ ਤਲਵਾਰ ਕਿਉਂ ਨਹੀਂ ਚੱਕਦੀਆਂ? ਤੁਹਾਡੇ ਪਿੰਡ 'ਚ ਹੀ ਵੇਚਣ ਵਾਲੇ ਨੇ, ਮਾਰੋ ਜਾ ਕੇ ਚਾਰ ਗਿੱਟਿਆਂ ਤੇ, ਤੁਹਾਡਾ ਕੋਈ ਕੀ ਕਰ ਲੂ? ਇੱਕ ਆਹ ਨਵਾਂ ਰਿਵਾਜ ਚਲਾਤਾ ਮੇਰੀਆਂ ਮਾਵਾਂ ਭੈਣਾਂ ਨੂੰ ਨਚਾਰ ਦੇ ਵਾਲੀ ਬਿਰਤੀ ਤੇ ਆ YouTube ਤੇ ਨੱਚਣ ਗਾਉਣ ਦਾ ਸਿੱਖਿਆ ਦੇਤੀ। ਇਹ ਮਾਈ ਭਾਗੋ ਦੀਆਂ ਵਾਰਸਾਂ ਨੱਚਣ ਗਾਉਣ ਵਾਲੇ ਥੋੜ੍ਹੀ ਨੇ, ਸੁਰਖੀ ਪਾਊਡਰ ਲਿਪਸਟਿਕ ਲਾਉਣ ਵਾਲੀਆਂ ਥੋੜ੍ਹੀ ਨੇ, ਇਹ ਤਾਂ ਲੋਹੇ ਦੇ ਸ਼ਸਤਰ ਨਾਲ ਖੇਡਣ ਵਾਲੀਆਂ ਨੇ। ਜੇ ਇਹ ਬੰਦਾ Singh ਬਹਾਦਰ ਦੀਆਂ, ਭਾਈ ਉਹਦਾ ਮੁੰਡੇ ਦਾ ਨਾਂ ਸੀ ਸ਼ਾਹਬਾਜ਼ Singh, ਬਾਬਾ ਬੋਤਾ Singh, ਬਾਬਾ ਗਰਜਾ Singh ਦੀਆਂ, ਸੁੱਖਾ Singh, ਮਹਿਤਾਬ Singh ਮਾੜੂਕੇ ਕੰਬੋਕੇ ਵਾਲਿਆਂ ਦੀਆਂ, ਸ਼ਹੀਦ ਆਪਣੇ ਪੁਰਾਤਨ ਬਹੁਤ ਨੇ, ਛੇਵੇਂ ਪਾਤਸ਼ਾਹ ਤੋਂ ਚੱਲੇ ਆਉਂਦੇ ਨੇ। ਹੁਣ ਮੈਨੂੰ ਬਾਹਲੇ ਕਹਿੰਦੇ, ਝੋਟਿਆ ਖਿਆਲ ਰੱਖਿਆ ਕਰ, ਤੇਰੇ ਦੁਸ਼ਮਣੀ ਬਾਹਲੀ ਹੈ, ਤੂੰ ਮਰ ਜਾਏਗਾ। ਜਿੱਦੇ ਗ੍ਰੰਥ ਸਾਹਿਬ ਗੁਰੂ ਗੋਬਿੰਦ Singh ਨੇ ਹੁਕਮ ਕਰਿਆ ਵੀ ਆ ਜਾ, ਉੱਦੇ ਮੈਨੂੰ ਕੋਈ ਰੋਕ ਸਕਦਾ ਨਾ, ਕੋਈ ਜ਼ੈਡ ਸਿਕਿਉਰਿਟੀ, ਨਾ ਕੋਈ ਪਿਸਤੌਲ, ਨਾ ਕੋਈ ਬੰਬ। ਜਿੱਦੇ ਗੁਰੂ ਗੋਬਿੰਦ Singh ਨੇ ਕਿਹਾ, ਮੈਂ ਡੰਡੇ ਨਾਲ ਹੀ ਨਿਬੇੜ ਦੂੰ ਤੋਪ ਨੂੰ, ਵੀ ਹਜੇ ਤੇਰਾ ਟਾਈਮ ਹੈ, ਤੂੰ ਕੰਮ ਕਰ, ਹਨਾ, ਇਹਦੇ ਹੁਕਮ ਹੈ। ਸੱਤਵੇਂ ਪਾਤਸ਼ਾਹ ਨੂੰ ਜਦੋਂ ਛੇਵੇਂ ਪਾਤਸ਼ਾਹ ਗੁਰਗੱਦੀ ਬਖਸ਼ਦੇ ਨੇ, ਤਾਂ ਉਹ ਇੱਕ ਬਚਨ ਕਰਦੇ ਨੇ ਵੀ ਭਾਈ ਤੂੰ ਜੰਗ ਯੁੱਧ ਨਹੀਂ ਲੜਨਾ, 2200 ਘੋੜਸਵਾਰ ਨਾਲ ਰੱਖਣਾ। ਤਾਂ ਸੱਤਵੇਂ ਪਾਤਸ਼ਾਹ ਕਹਿੰਦੇ, ਗੁਰੂ ਜੀ ਤੁਸੀਂ ਇੰਨੀਆਂ ਜੰਗਾਂ ਯੁੱਧਾਂ ਲੜਦੇ ਹੋ, ਜੇ ਮੇਰੇ ਤੇ ਕੋਈ ਚੜ੍ਹ ਕੇ ਆ ਗਿਆ ਫਿਰ? ਗੁਰੂ ਜੀ ਨੇ ਉਹਨਾਂ ਨੂੰ ਇੱਕ ਸ਼ਬਦ ਦਿੱਤਾ ਸੀ, ਜੋ ਜ਼ਿਆਦਾਤਰ ਨਿਹੰਗ Singh ਸਾਡੇ ਗਾਉਂਦੇ ਨੇ ਸ਼ਬਦ, ਹਨਾ। ਤਾਂ ਭਾਈ ਆਪਣੀ ਪੁਰਾਤਨ ਸਿੱਖੀ ਨਾਲ ਜ਼ਰੂਰ ਜੁੜਨਾ, ਜਿੰਨੀ ਹੋ ਸਕੇ ਆਪਣੇ ਸਿੰਘਾਂ, ਸ਼ਹੀਦਾਂ, ਸਰਮੌਰਾਂ ਦਾ ਵਿਸ਼ੇਸ਼ ਖਿਆਲ ਰੱਖਣਾ। ਪੁਰਾਤਨ ਸਿੱਖੀ ਜਿੰਨੀ ਵੀ ਹੈ, ਸ਼ੁਰੂ ਤੋਂ ਲਾ ਕੇ ਬਾਬੇ ਨਾਨਕ ਤੋਂ ਸ਼ੁਰੂ ਹੁੰਦੀ ਹੈ ਤੇ ਹੁਣ ਤੱਕ ਚੱਲੀ ਆਉਂਦੀ ਹੈ। ਤੇ ਇੱਕ ਇਹ ਵੀਰ ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ ਆਪਦੇ ਖਰਚੇ ਤੇ, ਰਾਤ ਨੂੰ ਕਿਹਾ ਵੀ ਆ, ਲੰਗਰ ਵੀ ਆਪਦੇ ਪੱਲਿਓਂ ਪਕਾਇਆ, ਪਿੰਡ ਵਾਲਿਆਂ ਨੇ ਜਵਾਬ ਦਿੱਤਾ। ਹੈ ਗੱਲ ਸੱਚ ਇਹ? ਕੀ ਫਰਕ ਪੈਂਦਾ ਸੀ ਉਹਦੇ? ਜੇ ਉਰੇ ਕੋਈ ਹੋਰ ਆਇਆ ਹੁੰਦਾ ਫਿਰ ਮੇਰੇ ਮੂੰਹੋਂ ਚ ਨਿਕਲਦਾ। ਸਾਰਿਆਂ ਨਾਲੋਂ ਮੂਹਰੇ ਹੁੰਦੇ ਆ, ਇਹ ਨਹੀਂ ਦੇਖਦੇ ਵੀ ਉਹਨਾਂ ਨੇ ਕਿਹਦਾ ਕੁ ਕੌਮ ਲਈ ਕੁਰਬਾਨੀ ਕਰੀ ਹੈ ਜਾਂ ਕੌਮ ਦੇ ਦੋਖੀਆਂ ਨੂੰ ਗਲ ਨਾਲ ਲਾ ਕੇ ਰੱਖਿਆ ਸਾਰੀ ਉਮਰ। ਇਹਨਾਂ ਜਵਾਕਾਂ ਨੇ ਵਿਚਾਰਿਆਂ ਨੇ ਆਪਦੇ ਦਮ ਤੇ, ਪੁਲਿਸ ਇਹਨਾਂ ਨੂੰ ਤੰਗ ਕਰ ਰਹੀ ਹੈ, ਲੋਕਲ ਲੀਡਰ ਇਹਨਾਂ ਨੂੰ ਤੰਗ ਕਰ ਰਹੇ ਨੇ ਵੀ ਇਹਨਾਂ ਨੇ ਕੀ ਮਾੜਾ ਕਰਤਾ। ਮੈਨੂੰ ਸੱਦ ਲਿਆ, ਭਾਨੇ ਨੂੰ ਸੱਦ ਲਿਆ, deep sidhu ਦੀ ਬਰਸੀ ਮਨਾ ਲਈ, ਸਿੱਖੀ ਦੀ ਗੱਲ ਕਰੀਏ। ਭਾਈ ਮਾਝੀ ਵਰਗੇ ਪ੍ਰਚਾਰਕ ਵੀਰ ਬੋਲ ਕੇ ਗਿਆ ਮੈਥੋਂ ਪਹਿਲਾਂ, ਕਿੰਨਾ ਸੋਹਣਾ ਬਾਈਆਂ ਨੇ ਬੋਲਿਆ, ਪ੍ਰਚਾਰ ਹੀ ਕਰਿਆ। ਜਿਹੜਾ ਮਾੜਾ ਮੋਟਾ ਘੱਟ ਪ੍ਰਚਾਰ ਕਰਦਾ, ਉਹ ਇਹਨਾਂ ਨੂੰ ਸੁਣ ਕੇ ਖਬਰੇ ਵਧੀਆ ਕਰਨ ਲੱਗ ਜੇ। ਹੁਣ ਇਹ ਤੋਂ ਬਾਅਦ ਸਿੱਧੀ ਗੱਲ ਰੜਕਵੀਂ ਕਰਨ ਲੱਗ ਜੇ ਵੀ ਨਾ ਖਾਵਾਂਗੇ ਚਾਰ ਦਿਨ, ਹੱਕ ਸੱਚ ਦੀ ਖਾ ਲਾਂਗੇ, ਗੁਰੂ ਗੋਬਿੰਦ Singh ਦੀ ਖਾ ਲਾਂਗੇ, ਕਿਸੇ ਨੂੰ ਖੁਸ਼ ਕਰਕੇ ਥੋੜ੍ਹੀ ਖਾਣੀ ਹੈ, ਕਿਸੇ ਦੇ ਚਾਪਲੂਸੀ ਕਰਕੇ ਥੋੜ੍ਹੀ ਖਾਣੀ ਹੈ। ਆਪਾਂ ਤਾਂ ਗੁਰੂ ਗੋਬਿੰਦ Singh ਦਿੱਤੀ ਹੈ। ਸਾਨੂੰ ਸਾਡੀਆਂ ਬੇਅਦਬੀਆਂ ਦੇ ਬੇਅਦਬੀ ਕਰਾਉਣ ਵਾਲਿਆਂ ਨੂੰ, ਗੁਰਦੇਵ Singh ਕਾਉਂਕੇ ਸੀ ਜਥੇਦਾਰ ਸਾਡਾ, ਸਾਰੀ ਕੌਮ ਦਾ ਜਥੇਦਾਰ ਸੀ। ਸਰਬੱਤ ਖਾਲਸੇ ਨੇ ਤੇ ਦਮਦਮੀ ਟਕਸਾਲ ਨੇ ਚੁਣਿਆ ਸੀ। ਤਸੀਹੇ ਦੇ ਦੇ ਕੇ ਕੋਹ ਕੋਹ ਕੇ ਮਾਰਿਆ, ਜਿਨ੍ਹਾਂ ਨੇ ਮਾਰਿਆ ਨਾਂ ਵੀ ਸਾਹਮਣੇ ਆ ਗਏ। ਕੋਈ ਬੋਲੂ? ਕੌਣ ਬੋਲੂ? ਬਿੱਲੀ ਦੇ ਗਲ ਟੱਲੀ ਬੰਨ੍ਹੇ ਤਾਂ ਬੰਨ੍ਹੇ ਕੌਣ? ਜੇ ਕੋਈ ਬੰਨ੍ਹਦਾ ਤਾਂ ਫਿਰ ਉਹਦੇ ਮਗਰ ਪੈ ਜਾਂਦੇ ਨੇ ਸਾਰੇ ਚਮਚੇ। ਫਿਰ ਆ ਆਉਂਦੇ ਨੇ, 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ ਜੀ। ਕਿੱਥੇ ਐਮਐਸਪੀ? ਉਹ ਫੇਰ ਬਗਾਨੇ ਪੁੱਤ, ਨਿੱਕੇ ਨਿੱਕੇ ਜਵਾਕ ਲੋਕਾਂ ਦੇ ਸ਼ਹੀਦ ਹੋ ਕੇ ਆ ਗਏ। ਉਹ ਐਮਐਸਪੀ ਲੈਣ ਗਏ ਨੇ, ਹੋਰ ਉੱਥੇ ਤੇ ਛੋਲੇ ਬੀਜੇ ਨੇ, ਛੋਲੂਆ ਬੀਜਿਆ ਵੀ ਛੋਲੂਆ ਪੱਟਣ ਗਏ ਨੇ ਉੱਥੋਂ। ਅਖੇ ਅਸੀਂ ਜਿੱਤ ਗਏ ਜੀ। ਜਿੱਤੇ ਫਿਰ ਦੂਰੀ ਵਾਰ ਕੀ ਕਰਨੀ? ਉਹ ਤਾਂ ਚਲੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਚੱਲੇ ਨੇ, ਇਹ ਮੁੰਡੇ ਵੀ ਤੁਹਾਡੇ ਪਿੰਡ ਦੇ ਸਾਰੇ ਮੂਹਰੇ ਸੀ ਭਾਈ, ਖਿਆਲ ਰੱਖਿਆ ਕਰੋ ਆਪਦਾ। ਜੇ ਹੁਣ ਕੱਲ੍ਹ ਨੂੰ ਮੈਂ ਲੈ ਕੇ ਜਾਊਂਗਾ ਨਾ ਤੁਹਾਨੂੰ ਕਿਸੇ ਨਸ਼ੇ ਵਾਲੇ ਦੇ ਘਰ, ਮੈਂ ਤਾਂ ਮੂਹਰੇ ਜਾਊਂਗਾ ਡਾਂਗ ਲੈ ਕੇ, ਤੁਹਾਨੂੰ ਪਿੱਛੇ ਰੱਖੂੰਗਾ। ਮੇਰੇ ਤਾਂ 8 ਪਰਚੇ ਆਪਦੇ ਇਕੱਲੇ ਤੇ ਪਏ ਨੇ, ਕਿਸੇ ਦੇ ਮੈਂ ਹੋਰ ਪਰਚਾ ਨਹੀਂ ਦਵਾਇਆ ਨਸ਼ੇ ਵਾਲਾ। ਊਂ ਤਾਂ ਬਥੇਰੇ ਪਰਚੇ ਲੜਾਈ ਝਗੜੇ ਵਾਲੇ, ਨਸ਼ੇ ਵਾਲਾ ਮੈਂ ਨਹੀਂ। ਮੈਂ ਤਾਂ ਨਸ਼ੇ ਲੋਕਾਂ ਦੇ ਪੁੱਤ ਬਚਾਉਣੇ ਨੇ ਯਾਰ, ਜੋ ਨਸ਼ਾ ਕਰਦੇ ਨੇ ਉਹਨਾਂ ਨੂੰ ਬਚਾਉਣਾ ਹੈ, ਕਿਵੇਂ ਮਰਜ਼ੀ ਬਚਾ ਲਾ। ਮੈਨੂੰ ਕਹਿਣਗੇ ਇਹ ਪਸ਼ੂ ਆ, ਉਹ ਮੈਂ ਭਾਈ ਆ ਦੇਖ ਲਓ, ਕੋਈ Singh ਨਹੀਂ, ਕੋਈ ਪੂਛ ਨਹੀਂ, ਬੰਦਾ ਹੀ ਹੈ, ਪੜ੍ਹਿਆ ਲਿਖਿਆ ਬਥੇਰਾ ਹੈ। ਜੇ ਕੋਈ ਬਾਹਲਾ ਗਿਆਨੀ ਹੈ, ਮੇਰੇ ਨਾਲ ਗੋਸ਼ਟੀ ਕਰ ਸਕਦਾ ਕਿਸੇ ਵੀ ਗੱਲ ਤੇ, ਨਸ਼ੇ ਵਾਲੇ ਮੁੱਦੇ ਤੇ ਕੋਈ ਮਰਜ਼ੀ ਆ ਜਾਏ, ਚਾਹੇ ਕਿਤੋਂ ਦਾ ਮਰਜ਼ੀ, ਕਿੱਡਾ ਮਰਜ਼ੀ ਆ ਜਾਏ। ਤੇ ਰਾਜਨੀਤੀ ਤੋਂ ਮੈਨੂੰ ਨਫ਼ਰਤ ਹੈ। ਮੈਂ ਨਹੀਂ ਵੋਟਾਂ ਤੁਹਾਨੂੰ ਨਹੀਂ ਕਹਿੰਦਾ, ਕਿਸੇ ਨੂੰ ਮਰਜ਼ੀ ਪਾਓ ਨਾ ਪਾਓ, ਤੁਹਾਡੀ ਮਰਜ਼ੀ ਹੈ, ਜੇ ਕਿਸੇ ਨੂੰ ਵੀ ਨਾ ਪਾਓ, ਪਰ ਸਿੱਖ ਸਿਆਸਤ ਆਪਣੀ ਜ਼ਰੂਰੀ ਹੈ, ਉਹ ਜ਼ਰੂਰੀ ਹੈ। ਰਾਜਨੀਤੀ ਦਾ ਕੀ ਹੈ ਯਾਰ, ਜਿਹੜਾ ਕੁਰਸੀ ਕੱਲ੍ਹ ਨੂੰ ਮੇਰੇ ਵਰਗੇ ਨੂੰ ਕਹਿਣਾ jhota Singh ਜੀ ਐਮਐਲਏ ਬਣਾਵਾਂਗੇ, ਨਾਲੇ jhota ਨਾਲੇ ਐਮਐਲਏ ਲੈ, ਅਸੀਂ ਕੀ ਕਰਨੀ ਐਮਐਲਏ? ਅਸੀਂ ਤਾਂ ਕੁਰਸੀ ਦੇ ਗੁਲਾਮ ਹੋ ਜਾਵਾਂਗੇ, ਫਿਰ ਸਰਕਾਰੀ ਬਣ ਜਾਵਾਂਗੇ। ਆ ਵੀ ਕਹਿੰਦਾ ਹੁੰਦਾ ਸੀ ਤੁਹਾਡੇ ਇੱਥੋਂ ਦਾ ਮਹਾਰਾਜਾ ਪਹਿਲਾਂ ਵੀ ਮੈਂ ਐਂ ਕਰ ਦੂੰ, ਐਂ ਕਰ ਦੂੰ, ਐਂ ਕਰ ਦੂੰ, 2.5 ਸਾਲ ਹੋ ਗਏ, ਹੋ ਗਿਆ ਨਸ਼ਾ ਖਤਮ? ਜਾਂ ਉਹ ਜਿਵੇਂ ਕਿਸਾਨ ਛਿੱਤਰ ਖਾਈ ਜਾਂਦੇ ਨੇ, ਉਵੇਂ ਮਾਵਾਂ ਧੀਆਂ ਕੁੱਟੀਆਂ ਜਾਂਦੀਆਂ ਨੇ, ਪੜ੍ਹੇ ਲਿਖੇ ਬੇਰੁਜ਼ਗਾਰ। ਅੱਗੇ ਮੈਂ ਕੱਚੇ ਪੱਕੇ ਕਰ ਦੂੰ। ਹੁਣ ਮੇਰੀ ਗੱਲ ਸੁਣ ਲਓ, ਗੁਰੂ ਗੋਬਿੰਦ Singh ਨੇ ਇੱਕ ਰੀਤ ਪਾਈ ਸੀ, ਉਦੋਂ ਪਹਿਲਾਂ ਇਹ ਰੀਤ ਨਹੀਂ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊ। ਮੈਂ ਮਜ਼ਦੂਰ ਵਰਗ ਦੀ ਗੱਲ ਕਰਦਾ। ਮੁੜਕਾ ਸੁੱਕਣ ਤੋਂ ਪਹਿਲਾਂ, ਮੁੜਕਾ ਸੁੱਕਣ ਤੋਂ ਪਹਿਲਾਂ ਜੇ ਕੋਈ ਮਜ਼ਦੂਰੀ ਦਿੰਦਾ ਸੀ ਤਾਂ ਗੁਰੂ ਗੋਬਿੰਦ Singh ਦਿੰਦੇ ਸੀ। ਕਿੱਡੇ ਮਰਜ਼ੀ ਇਤਿਹਾਸਕਾਰ ਹੋਣ, ਮੈਨੂੰ ਇੱਕ ਦਿਖਾ ਦੇਣ। ਵੱਡੇ ਵੱਡੇ ਰਾਜਾ ਮਹਾਰਾਜਾ ਨੇ ਇਕਲੇ ਮੰਗਾਏ ਵਿੱਚ ਹੀ ਦੱਬ ਦਿੰਦੇ ਸੀ ਮਜ਼ਦੂਰਾਂ ਨੂੰ। ਗੁਰੂ ਗੋਬਿੰਦ Singh ਨੇ ਪਿਰਤ ਪਾਈ ਸੀ, ਮੁੜਕਾ ਸੁੱਕਣ ਤੋਂ ਪਹਿਲਾਂ ਬਰਾੜਾਂ ਨੇ ਤਨਖਾਹ ਮੰਗ ਲਈ ਗੁਰੂ ਗੋਬਿੰਦ Singh ਤੋਂ, ਦਮਦਮੇ ਨਹੀਂ ਜਾਣ ਦਿੰਦੇ ਤੈਨੂੰ, ਕਹਿੰਦੇ ਤਨਖਾਹ ਦੇ। ਗੁਰੂ ਗੋਬਿੰਦ Singh ਕਹਿੰਦੇ ਭਾਈ ਦੇ ਦਾਂਗੇ, ਚਲੋ। ਕਹਿੰਦੇ ਨਹੀਂ ਦੇ। ਗੁਰੂ ਗੋਬਿੰਦ Singh ਵੀ ਫਿਰ ਉੱਠ ਕੇ ਕਹਿੰਦੇ ਭਾਈ ਜੇ ਤੁਸੀਂ ਤਨਖਾਹ ਮੰਗਦੇ ਹੋ, ਇੱਕ ਚੀਜ਼ ਮਿਲੂ, ਸਿੱਖੀ ਜਾਂ ਤਨਖਾਹ। ਉਹ ਕਹਿੰਦਾ ਤਨਖਾਹ ਹੀ ਚਾਹੀਦੀ, ਅਸੀਂ ਕੀ ਲੈਣਾ ਸਿੱਖੀ ਤੋਂ। ਠੀਕ ਹੈ ਭਾਈ। ਅਗਲੇ ਦਿਨ ਕੋਈ Singh ਲੈ ਕੇ ਆ ਗਿਆ ਬੋਰੀ ਭਰ ਕੇ, ਭਾਈ ਖਜ਼ਾਨਾ ਆਇਆ, ਗੁਰੂ ਗੋਬਿੰਦ Singh ਬਿਠਾ ਲਈ ਪੰਗਤੀ ਚ ਆਏ ਭਾਈ ਵੰਡ ਤੇ, ਜਿਵੇਂ ਉੱਥੇ ਹੁਣ ਰੋਟੀਆਂ ਖਵਾਈਆਂ ਸਾਨੂੰ, ਸਾਰੇ ਖੁਸ਼ ਦੁਨਿਆਵੀ ਨੇ। ਇੱਕ ਕੋਈ ਮਾਤੜ ਮਾਤੜ ਤੁਹਾਡੇ ਵਰਗਾ ਗਰੀਬ ਸੀ, ਘੋੜਿਆਂ ਦੀ ਲਿੱਦ ਚੱਕਦਾ ਹੁੰਦਾ ਦਾਨਾ। ਪੜ੍ਹ ਲਿਓ, ਸੁਣ ਲਿਓ, ਬਾਬਾ ਜੀ ਜਿਹੜੇ ਤੁਹਾਡੇ ਪਿੰਡ ਦੇ ਗ੍ਰੰਥੀ ਉਹ ਸੁਣਾ ਦੇ, ਕਥਾ ਸੁਣਾ ਦੇ ਸਵੇਰੇ ਭਾਈ ਦਾਨੇ ਦੀ। ਉਹ ਕਹਿੰਦੇ ਭਾਈ ਆ ਜਾ ਤੂੰ ਵੀ ਲੈ ਲਾ। ਕਹਿੰਦਾ ਨਾ ਜੀ, ਮੈਨੂੰ ਨਹੀਂ ਕੁਛ ਵੀ ਚਾਹੀਦਾ। ਉਹ ਮਾੜਾ ਮੋਟਾ ਉਸ ਟਾਈਮ 'ਚ ਕੋਈ ਮੋਨਾ ਸੀ ਜਾਂ ਉਹ ਕਹਿੰਦਾ ਮੈਨੂੰ ਤਾਂ ਜੀ ਸਿੱਖੀ ਚਾਹੀਦੀ ਹੈ। ਉਹ ਕਹਿੰਦਾ ਸਿੱਖੀ ਚਾਹੀਦੀ ਹੈ ਭਾਈ, ਤੂੰ ਲੈ ਲੈ, ਜੋ ਤੇਰੇ ਸਾਰੇ ਸਰੀਕੇ ਕਬੀਲੇ ਲੈ ਲੈ, ਤੂੰ ਵੀ ਲੈ ਲੈ। ਉਹ ਕਹਿੰਦਾ ਨਹੀਂ ਜੀ, ਮੈਨੂੰ ਤਾਂ ਸਿੱਖੀ। ਉਹ ਕਹਿੰਦਾ ਫਿਰ ਸਿੱਖੀ ਰੱਖਣੀ ਤਾਂ ਵਾਲ ਰੱਖਣੇ ਪੈਣਗੇ, ਕੇਸ ਰੱਖਣੇ ਪੈਣਗੇ, ਦਾੜ੍ਹੀ ਅੰਮ੍ਰਿਤ ਛਕਣਾ ਪਊ। ਉਹ ਕਹਿੰਦਾ ਜੀ ਐਂ ਨਹੀਂ ਬਖਸ਼ ਸਕਦੇ ਹੁਣ, ਚਲੋ ਭੋਲੇ ਹੁੰਦੇ ਨੇ ਵਿਚਾਰੇ, ਹਰੇਕ ਬੰਦੇ ਨੂੰ ਨਹੀਂ ਹੁੰਦਾ। ਉਹ ਕਹਿੰਦਾ ਨਹੀਂ, ਸਿੱਖੀ ਦਾ। ਗੁਰੂ ਜੀ ਹੱਸਣ ਲੱਗ ਗਏ। ਉਹ ਕਹਿੰਦਾ ਜੀ ਕੇਸ ਰੱਖਣੇ ਪੈਣਗੇ, ਕੇਸ ਤਾਂ ਮੋਹਰ ਆ। ਉਹ ਕਹਿੰਦਾ ਕਿਵੇਂ? ਕਹਿੰਦਾ ਜੇ ਕੋਈ ਕੱਲ੍ਹ ਨੂੰ ਨਰਕ 'ਚ ਡਿੱਗ ਜੂ, ਅਸੀਂ ਕੇਸਾਂ ਤੋਂ ਫੜ ਕੇ ਕੱਢ ਲਾਂਗੇ, ਗੁਰੂ ਗੋਬਿੰਦ Singh ਕਹਿੰਦਾ। ਜੇ ਹੁਣ ਮੇਰੇ ਵਰਗਾ ਨਰਕ 'ਚ ਡਿੱਗਦਾ ਹੈ ਕਿਸੇ ਦਰਿਆ 'ਚ, ਸਮੁੰਦਰ 'ਚ, ਜੇ ਕੇਸ ਰੱਖੇ ਹੋਣਗੇ, ਗੁਰੂ ਗੋਬਿੰਦ Singh ਨੂੰ ਪਤਾ ਲੱਗ ਜਾਂਦਾ ਮੇਰਾ ਸਿੰਘ ਫਿਰਦਾ, ਹੱਥ ਫੜ ਕੇ ਖਿੱਚ ਲੈਂਦਾ। ਜੋਗੇ ਨੂੰ ਨਹੀਂ ਮੋੜਿਆ ਸੀ ਭਾਈ ਜੋਗੇ ਨੂੰ।
ਜਾਣੀ ਜਾਣੋ ਸਾਰੇ ਇਤਿਹਾਸਕਾਰ ਆ, ਭਾਈ ਜੋਗੇ ਨੂੰ ਮੋੜ ਲਿਆ ਸੀ ਨਰਕ ਦੇ ਨੂੰ, ਤੇ ਉਹ ਕਹਿੰਦਾ ਜੀ ਦਾੜ੍ਹੀ ਹੋਵੇ, ਕੱਲੀ ਦਾੜ੍ਹੀ ਰੱਖ ਲੈ ਜੀ। ਗੁਰੂ ਗੋਬਿੰਦ ਫੇਰ ਹੱਸ ਪਏ। ਹੁਣ ਉਹ ਮੈਂ ਕਹਿ ਨਹੀਂ ਸਕਦਾ ਗੱਲ ਵੀ ਭਾਈ ਦਾੜ੍ਹੀ ਦਾ ਕੀ ਹੈ, ਤੂੰ ਕੇਸ ਸਿੱਖੀ ਰੱਖ। ਫਿਰ ਦਾਨਾ ਬਹੁਤ ਤਕੜਾ ਸਿੱਖ ਹੋਇਆ ਉਦੋਂ ਬਾਅਦ। ਸੋ ਭਾਈ ਸਿੱਖ ਬਣੋ, ਸੱਚੀਆਂ ਗੱਲਾਂ ਕਰੋ, ਫੋਕੀ ਦੁਨਿਆਵੀ ਟੌਰ ਨੂੰ ਆਪਾਂ ਜਦ ਇੱਕ ਦਿਨ ਉਹ ਹਿਸਾਬ ਲਊਗਾ ਕੱਲੇ ਕੱਲੇ ਬੰਦੇ ਤੋਂ, ਕੱਲੇ ਕੱਲੇ ਤੋਂ ਹਿਸਾਬ ਲੈਣਾ ਉਹਨੇ। ਸੱਚ ਬੋਲਿਆ ਕਰੋ, ਸੱਚ ਦਾ ਸਾਥ ਦਿਆ ਕਰੋ, ਸੱਚ ਤੇ ਪਹਿਰਾ ਕਰਿਆ ਕਰੋ। deep sidhu ਜਗਾ ਗਿਆ, ਉਹੀ deep sidhu ਆ ਇਹਨੂੰ 2 ਸਾਲ ਪਹਿਲਾਂ ਗਦਾਰ ਗਦਾਰ ਕਰ ਰਹੇ ਸੀ। ਹੁਣ ਤੁਸੀਂ ਲਾਓ ਜੈਕਾਰੇ, ਦੱਸੋ deep sidhu ਗਦਾਰ ਸੀ ਕਿ ਯੋਧਾ ਸੀ? ਉਹ ਬੋਲ ਪੋ, deep sidhu ਗਦਾਰ ਸੀ, ਦੋਨੇ ਹੱਥ ਜੋੜ ਕੇ ਕਹੋ ਕਿ ਯੋਧਾ ਸੀ। ਯੋਧਾ ਸੀ ਨਾ। ਜੋ deep sidhu ਨੂੰ ਗਦਾਰ ਕਹਿੰਦੇ ਸੀ, ਅੱਜ ਉਹ ਕੀ ਕਹਾ ਰਹੇ ਨੇ? ਤੇ deep sidhu ਯੋਧਾ, ਥਾਂ ਥਾਂ ਬਰਸੀਆਂ ਲੱਗ ਰਹੀਆਂ ਨੇ। ਸਮਾਂ ਬਹੁਤ ਬਲਵਾਨ ਹੈ, ਇਹ ਮੁੜ ਕੇ ਆਉਂਦਾ ਹੁੰਦਾ ਜੀ, ਇਹਨੇ ਵਾਪਸ ਮੁੜ ਕੇ ਆਉਣਾ ਹੈ। ਕਿਸੇ ਨੂੰ ਮੰਦਾ ਚੰਗਾ ਬੋਲਣਾ ਬਿਨਾਂ ਗੱਲ ਤੋਂ ਐਵੇਂ ਜੇਬਾਂ ਲਾ ਕੇ ਇਹਨੂੰ ਭਰੀ ਫਿਰਾਂਗੇ, ਆਹ ਮੇਰੇ ਨਾਲ ਦੁਸ਼ਮਣ ਆ, ਮੇਰਾ ਦੁਸ਼ਮਣ ਆ। ਕੋਈ ਦੁਸ਼ਮਣ ਨਹੀਂ, ਆਪਾਂ ਇੱਕ ਪਿੰਡ 'ਚ ਵਸਦੇ ਆ। ਕਿਸੇ ਨਾਲ ਦੁਸ਼ਮਣੀ ਵਾਧੂ ਦਾ ਬੋਝ ਹੈ। ਜੇ ਕਿਸੇ ਨਾਲ ਬੈਰ ਹੈ, ਵਿਰੋਧ ਨੂੰ ਹੱਥ ਬੰਨ੍ਹ ਕੇ ਕਹਿ ਦਿਆ ਕਰੋ, ਬਾਈ ਮਾਫ ਕਰ ਦੇ ਯਾਰ, ਗਲਤੀ ਹੋ ਗਈ। ਅਗਲਾ ਖੁਸ਼ ਹੋ ਕੇ ਦਿਲ ਵਾਲਾ। ਆਪਾਂ ਇੱਕੋ ਪਿੰਡ 'ਚ ਰਹਿਣਾ, ਨਾ ਵੋਟਾਂ ਪਿੱਛੇ ਲੜੋ, ਨਾ ਨੋਟਾਂ ਪਿੱਛੇ ਲੜੋ। ਉੱਥੇ ਜਾ ਕੇ ਬੰਬ ਖਾਈ ਜਾਂਦੇ ਆ, ਮੇਰੇ ਸਿੱਖ ਯੋਧੇ, ਮੇਰੇ ਸਰਦਾਰ ਵੀਰ। ਪਿੰਡ 'ਚ ਨਸ਼ੇ ਵਾਲੇ ਦੋ ਨੇ, ਉੱਥੇ ਲੜਿਆ ਕਰੋ ਜਾ ਕੇ ਜੇ ਲੜਨਾ। ਜੋ ਤੁਹਾਡੀ ਨਸਲ ਨੂੰ ਤਬਾਹ ਕਰ ਰਿਹਾ। ਆਪਾਂ ਇਕੱਲੀ ਫਸਲ ਨਹੀਂ ਬਚਾਉਣੀ, ਆਪਾਂ ਨਸਲ ਬਚਾਉਣੀ ਹੈ। ਫਸਲ ਕੀ ਕਰਾਂਗੇ ਜੇ ਨਸਲ ਨਾ ਰਹੀ? ਯੂਪੀ ਬਿਹਾਰ ਵਾਲਿਆਂ ਵਾਸਤੇ ਛੱਡਣੀ ਹੈ ਫਸਲ ਫਿਰ। ਜਦੋਂ ਜਣਾ ਖਣਾ ਟੀਕੇ ਲਾਉਣ ਲੱਗ ਗਿਆ, ਹਰੇਕ ਨੂੰ ਕਾਲਾ ਪੀਲੀਆ, ਹਰੇਕ ਨੂੰ ਏਡਜ਼ ਆ, ਫਿਰ ਕਿੱਧਰ ਨੂੰ ਜਾਵਾਂਗੇ ਜੀ? ਬਾਹਲੇ ਲੋਕ ਵੱਡੇ ਹੋ ਜਾਂਦੇ ਨੇ, ਵਿਚੋਲੇ ਮੀਡੀਏਟਰ ਮੈਨੂੰ ਕਹਿੰਦੇ ਨੇ ਇਹ ਆਏ ਆ, ਇਹ ਆਏ ਆ। ਮੈਂ ਉਹਨਾਂ ਬਾਰੇ ਸਾਰਾ ਕੁਝ ਦੱਸਦਾ ਵਿਚੋਲਿਆਂ ਵਾਸਤੇ। 25 ਤਰੀਕ ਨੂੰ deep sidhu ਤੇ ਟਰੈਪ ਕਿਹਨੇ ਲਵਾਇਆ ਸੀ? ਜੇ ਤੁਹਾਨੂੰ ਦੱਸ ਦੀ ਨਾ ਬਿੱਲੀ ਦੀ ਲੂੰਬੜ ਦਾ, ਸਿੱਖ ਭੇਖ ਚ ਨਿਕਲ ਆਊਗਾ ਬੰਦਾ। ਤਾਕੜੇ ਹੋ ਕੇ ਲੜਿਆ ਕਰੋ ਭਾਈ ਨਸ਼ੇ ਖਿਲਾਫ। ਮਾਈਆਂ ਨੂੰ ਸਪੈਸ਼ਲ ਬੇਨਤੀ ਹੈ, ਤੁਹਾਡੇ ਹੱਥ 'ਚ ਹੈ, ਤੇ ਜਿਹੜੇ ਆ ਚਿੱਟੀਆਂ ਦਾੜ੍ਹੀਆਂ ਵਾਲੇ ਬਜ਼ੁਰਗ ਬੈਠੇ ਹੋ, ਤੁਹਾਡੇ ਹੱਥ 'ਚ ਹੈ ਜਵਾਨੀ ਬਚਾਉਣੀ। ਇਹਨਾਂ ਨੂੰ ਮੋੜੋ, ਬਾਂਹ ਫੜ ਕੇ ਮੋੜੋ। ਤਾਸ਼ ਖੇਡਣਾ ਛੱਡੋ, ਚੁਗਲੀ ਨਿੰਦਿਆ ਛੱਡੋ। ਆਪਾਂ ਨੇ ਕੀ ਲੈਣਾ ਵੋਟਾਂ ਤੋਂ ਯਾਰ? ਅਸੀਂ ਕਿਸੇ ਨੂੰ ਨਹੀਂ ਕਹਿੰਦੇ, ਤੁਹਾਡੀ ਮਰਜ਼ੀ, ਤੁਸੀਂ ਅਕਾਲੀ ਦਲ ਦੇ ਹੋ, ਕਾਂਗਰਸ ਦੇ ਹੋ, ਆਮ ਆਦਮੀ ਪਾਰਟੀ ਦੇ ਹੋ, ਸਿਮਰਨਜੀਤ ਮਾਨ ਦੇ ਹੋ, ਉਹ ਦੂਜੀ ਦਾ ਮੈਂ ਨਾਂ ਨਹੀਂ ਲੈਂਦਾ, ਪੰਜਵੀਂ ਦਾ। ਤੁਸੀਂ ਕਿਸੇ ਨੂੰ ਮਰਜ਼ੀ ਪਾਓ, ਤੁਹਾਡੀ ਮਰਜ਼ੀ, ਅਸੀਂ ਨਹੀਂ ਰੋਕਦੇ, ਤੁਹਾਡੀ ਇੱਛਾ, ਸਵੈ ਇੱਛਾ। ਪਰ ਯਾਰ ਨਸ਼ੇ ਪ੍ਰਤੀ ਬੋਲੋ। ਤੁਹਾਡੇ ਪਿੰਡ 'ਚ ਜੋ ਲੀਡਰ ਆਉਂਦਾ ਉਹਨੂੰ ਪੁੱਛ ਲਿਆ ਕਰੋ। ਕੁਛ ਨਹੀਂ, ਕੋਈ ਗੋਲੀ ਨਹੀਂ ਮਾਰ ਸਕਦਾ, ਕੋਈ ਮਰਜ਼ੀ ਆਵੇ ਪੁੱਛ ਲੇ, ਕੋਈ ਮਰਜ਼ੀ ਹੋਵੇ ਚਾਹੇ, ਵੀ ਨਸ਼ਾ ਬੰਦ ਕਰਾਇਆ, ਕਿੰਨੇ ਨਸ਼ੇ ਵਾਲੇ ਫੜਾਏ ਨੇ ਤੁਹਾਡੇ ਪਿੰਡ 'ਚੋਂ? ਹੁਣ ਬਾਈ ਬਣ ਕੇ ਭੁੱਲਿਆ ਨਾ ਕਰੋ।
ਆਪਦੇ ਕੌਮ ਦੇ ਯੋਧੇ ਨੂੰ ਭੁੱਲਣਾ ਨਾ ਕਰੋ। ਦਾੜ੍ਹੀ ਕੇਸ ਰੱਖੋ, ਰੱਖ ਲੋ, ਹੁਣੀ ਵੇਲਾ ਟਾਈਮ ਹੈ। ਸਿੱਖੀ ਦੀ ਪਛਾਣ ਹੀ ਦਾੜ੍ਹੀ ਕੇਸਾਂ ਨਾਲ ਹੈ, ਫਿਰ ਗੁਰੂ ਵਾਲੇ ਵੀ ਬਣ ਜਾਓਗੇ। ਮਾਈਆਂ ਨੂੰ ਬੇਨਤੀ ਹੈ, ਲਿਪਸਟਿਕ, ਪਾਊਡਰ, ਗਹਿਣੇ ਗੂਹਣੇ ਜ਼ਿਆਦਾ ਕੰਮ ਛੱਡੋ, ਨੱਚਣ ਗਾਉਣ ਵਾਲੇ ਸੁਣਨੋਂ ਛੱਡੋ। ਜਿਵੇਂ ਬਾਬਾ ਜੀ ਨੇ ਕਿਹਾ ਸੀ, ਕੋਈ ਗਾਉਣ ਵਾਲਾ ਹੁੰਦਾ ਜਾਂ ਕੋਈ ਕੰਜਰੀ ਨੱਚਣ ਵਾਲੀ ਹੁੰਦੀ, ਫਿਰ ਤਾਂ ਇਹੋ ਜਿਹੇ ਬੰਦੇ ਆਉਂਦੇ ਜਿਹੜੇ ਮੂਹਰੇ ਐ ਹਿਲਦੇ, ਨੱਚ ਨੱਚ ਗਾਉਂਦੇ। ਚਲੋ ਮਾਤਾਵਾਂ ਤਾਂ ਨਾ ਜਾਂਦੀਆਂ, ਬਜ਼ੁਰਗ ਇਹੋ ਜਿਹੇ ਆ ਜਾਂਦੇ ਜਿਹੜੇ ਹਜੇ ਵੀ ਤਾਸ਼ ਸੱਥ ਖੇਡੀ ਜਾਂਦੇ ਹੋਣਗੇ, ਨਾਲੇ ਉਹਨਾਂ ਦੇ ਘਰੇ ਨਸ਼ਾ ਹੋਊਗਾ, ਪੋਤਾ ਕਰਦਾ ਹੋਊਗਾ, ਇਹ ਵੀ ਗਰੰਟੀ ਹੈ। ਡੋਪ ਟੈਸਟ ਕਰਾ ਲਓ, ਜੇ jhota ਝੂਠ ਬੋਲਦਾ ਹੋਵੇ ਮੈਨੂੰ ਫੋਨ ਕਰ ਲਿਓ, ਮੇਰਾ ਨੰਬਰ ਸਾਰਿਆਂ ਕੋਲ ਹੈਗਾ। ਸੋ ਭਾਈ ਮੈਂ ਮਾਫੀ ਚਾਹੁੰਦਾ ਜੇ ਕਿਸੇ ਨੂੰ ਗੱਲ ਬੁਰੀ ਲੱਗੀ ਹੋਵੇ। ਗੱਲ ਕਰ, ਗੱਲ ਤਾਂ ਇਹ ਸੱਚੀਆਂ ਹੀ ਨੇ ਬਾਈ, ਕੋਈ ਝੂਠ ਨਹੀਂ। ਸੋ ਖਿਮਾ ਦਾ ਜਾਚਕ ਹੈ, ਮੁੰਡਿਆਂ ਨੂੰ ਵਧਾਈ ਦੇ ਪਾਤਰ ਨੇ। ਸ਼ਾਮ ਨੂੰ ਇਹ ਅੰਮ੍ਰਿਤਸਰ ਜਾਣਗੇ, ਆਪਦੇ ਖਰਚੇ ਤੇ ਜਾਣਗੇ। ਜੇ ਤੁਸੀਂ ਕਿਸੇ ਨੇ ਜਾਣਾ ਚਾਹੁੰਦਾ ਅੰਮ੍ਰਿਤਸਰ, ਉੱਥੇ ਹਾਜ਼ਰੀ ਭਰਨਾ ਚਾਹੁੰਦਾ ਤਾਂ ਇਹ ਮੁੰਡਿਆਂ ਨਾਲ ਸੰਪਰਕ ਕਰ ਸਕਦਾ। ਤੁਹਾਨੂੰ ਆਪਦੇ ਖਰਚੇ ਤੇ ਹੀ ਲੈ ਕੇ ਜਾਣਗੇ। ਲੰਗਰ ਵੀ ਇਹਨਾਂ ਨੇ ਆਪਦੇ ਖਰਚੇ ਤੇ, ਪ੍ਰਮਾਤਮਾ ਇਹਨਾਂ ਨੂੰ ਦੇਵੇ। ਤੇ ਉਹ ਜੋ ਇਹਨਾਂ ਦੇ ਰਾਹਾਂ 'ਚ ਰੋੜੇ ਬਣੇ ਨੇ, ਸਿੱਖੀ ਦੇ ਰਾਹ 'ਚ ਰੋੜੇ ਬਣਦੇ ਨੇ ਸਿੱਖੀ, ਉਹਨਾਂ ਨੂੰ ਹੁਣ ਆਪਾਂ ਕੀ ਦੇਈਏ, ਕੀ ਸ਼ਬਦ ਦੇਈਏ, ਕੀ ਸ਼ਬਦ ਦਾ ਨਾਂ ਦੇਈਏ? ਉਹ ਬਾਬਾ ਨਾਨਕ ਹੈ, ਉਹਦੀ ਵਸਾਈ ਹੋਈ ਸਿੱਖੀ ਹੈ, ਉਹਦਾ ਲਾਇਆ ਹੋਇਆ ਬੂਟਾ ਹੈ। 1921 ਵੇਲੇ ਸ਼੍ਰੋਮਣੀ ਕਮੇਟੀ ਨਰੈਣੂ ਮਹੰਤਾਂ ਦੇ ਕਬਜ਼ੇ ਤੋਂ ਛੁਡਾਈ ਸੀ। ਲਛਮਣ Singh ਧਾਰੋਵਾਲ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਸੀ। ਇੱਕ ਦਿਨ 'ਚ ਮੇਰੇ ਖਿਆਲ 'ਚ 260 ਦੇ ਕਰੀਬ Singh ਸਿੰਘਣੀਆਂ ਭੁਜੰਗੀ ਉਹਦੇ ਆ। ਨਨਕਾਣਾ ਸਾਹਿਬ ਦਾ ਸਾਕਾ ਥੋੜੇ ਦਿਨ ਪਹਿਲਾਂ ਹੋ ਕੇ ਹਟਿਆ। ਉਹ ਇੰਨੀ ਵੈਸੇ ਕਮੇਟੀ ਅੰਗਰੇਜ਼ ਵੰਡ ਗਏ, ਕਮੇਟੀ ਸ਼ਬਦ ਅੰਗਰੇਜ਼ਾਂ ਦਾ, ਪੰਚ ਪ੍ਰਧਾਨੀ, ਜੋ ਪੰਜ ਸਿੱਖ ਗੁਰੂ ਦੇ ਚੋਲਿਆਂ ਦਮਾਲਿਆਂ ਨੇ ਹੁਕਮ ਲਾ ਦੇਣ, ਉਹ ਮੰਨਣਾ ਪੈਂਦਾ। ਪੰਜ ਸਿੱਖ ਗੁਰੂ ਦੇ, ਉਹਨਾਂ ਦਾ ਹੁਕਮ ਸਿਰ ਮੱਥੇ ਪ੍ਰਵਾਨ ਕਰਨਾ ਪੈਂਦਾ। ਪੰਚ ਪ੍ਰਧਾਨੀ ਸੀ ਅਸਲ ਚ ਆਪਣੀ ਪਹਿਲਾਂ, ਪੰਜ ਪਿਆਰੇ ਪਿੱਛੇ ਪਾਤੇ, ਕਮੇਟੀਆਂ ਅੱਗੇ ਕਰਤੀਆਂ। ਸੋ ਭਾਈ ਚਲੋ ਤੁਰੇ ਫਿਰੋ ਦੁਨੀਆ ਆਪਦੇ ਆਪਦੇ ਰਾਹ, ਇੱਕ ਝੰਡੇ ਥੱਲੇ ਇਕੱਠੇ ਹੋਵੋ, ਛੇਤੀ ਤੋਂ ਛੇਤੀ ਹੋਵੋ। ਜਿੰਨਾ ਚਿਰ ਆਪਾਂ ਇੱਕ ਝੰਡੇ ਥੱਲੇ, ਕੇਸਰੀ ਨਿਸ਼ਾਨ ਸਾਹਿਬ ਆ ਵੈਸੇ ਆਪਣਾ ਨੀਲੇ ਰੰਗ ਦਾ, ਹਨਾ, ਪੁਰਾਤਨ ਸਿੱਖੀ ਹੈ, ਤਿੰਨ ਕੋਨਾ ਤੁਹਾਨੂੰ ਪਤਾ ਹੋਣਾ ਚਾਹੀਦਾ। ਲੀਲਾ ਆਪਣਾ ਕੇਸਰੀ ਨਿਸ਼ਾਨ ਸਾਹਿਬ ਲੀਲਾ ਹੈ। ਗੁਰੂ ਕੀ ਫੌਜ ਆ ਲਾਡਲੀ ਨਿਹੰਗ ਸਿੰਘਾਂ, ਇਹਨਾਂ ਤੋਂ ਬਗੈਰ ਅਸਲ 'ਚ ਫੌਜ ਗੁਰੂ ਕੀ ਨਿਹੰਗ Singh ਸੀ। ਚਲੋ ਹੁਣ ਬਦਲ ਗਏ, ਬਾਹਲੇ ਰਸਦਾਂ ਦੇ ਮਾਰੇ, ਬਾਹਲੇ ਰਸਦਾਂ ਦੇ ਮਾਰੇ ਕਿਸੇ ਕਿਸੇ ਦੇ ਪਿਆਰੇ, ਉਹਨਾਂ ਨੇ ਆਪਦੀ ਭੂਮਿਕਾ ਨਿਭਾਉਣੀ ਹੈ। ਗੱਲ ਕਰ ਜੋ ਸੱਚਾ ਉਹ ਸੱਚ ਹੀ ਬੋਲਦਾ। ਸੋ ਮਾਫੀ ਚਾਹੁੰਦੇ ਆ। ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਉਹ ਆਪਦੇ ਮਨ ਨਾਲ ਛੱਡ ਸਕਦਾ, ਸੈਂਟਰ ਜਾ ਕੇ ਛੱਡ ਸਕਦਾ। ਜੇ ਕੋਈ ਲੜਨਾ ਚਾਹੁੰਦਾ ਨਸ਼ੇ ਵਾਲਿਆਂ ਖਿਲਾਫ, ਉੱਠੋ, ਡਾਂਗ ਚੱਕੋ, ਅਗਲੇ ਦੇ ਬਾਰ ਚ ਵਗ ਜੋ ਵੇਚਦਾ, ਤੁਹਾਡਾ ਕੁਝ ਨਹੀਂ ਕਰ ਸਕਦਾ। ਕੋਈ ਗੱਲ ਨਹੀਂ, ਤਕੜੇ ਹੋ ਕੇ ਲੜੋ ਨਸ਼ੇ ਪ੍ਰਤੀ। ਜੇ ਅੱਜ ਨਾ ਲੜੇ ਤਾਂ 10 ਸਾਲਾਂ ਬਾਅਦ ਹਰੇਕ ਬੰਦੇ ਨੂੰ ਹਥਿਆਰ ਚੱਕਣਾ ਪੈਣਾ। ਹੁਣ ਚੱਕ ਲਿਆ ਤਾਂ ਬਹੁਤ ਚੰਗੀ ਗੱਲ ਹੈ। ਗਰੀਬ ਦਾ ਕੀ, ਅਮੀਰ ਦਾ ਕੀ, ਹਰੇਕ ਦਾ ਲੱਗਿਆ ਪਿਆ। ਕੋਈ ਐ ਨਾ ਸਮਝੋ ਵੀ ਗਰੀਬਾਂ ਦਾ ਹੀ ਲੱਗੇ ਜਾਂ ਅਮੀਰਾਂ ਦਾ ਹੀ ਲੱਗੇ, ਸਭ ਦੇ ਕੋਟ ਸੇਠਾਂ ਦੇ, ਵੱਡੇ ਵੱਡੇ ਐਮਐਲਏ ਦਾ ਆਪ ਹੀ ਪੀਂਦੇ ਨੇ ਸਾਰੇ, ਮੰਤਰੀ ਦਾ ਲਗਭਗ ਮੈਂ ਕਹਿੰਦਾ ਡੋਪ ਟੈਸਟ ਕਰਾ ਲਓ, ਹਰੇਕ ਪੀਂਦਾ, ਉਹੀ ਵਿਕਾਉਂਦੇ ਨੇ। ਪੁਲਿਸ ਵਾਲੇ ਲਗਭਗ 60-70% ਪੀ ਜਾਂਦੇ ਨੇ, ਨਸ਼ਾ ਕਰੀ ਜਾਂਦੇ ਨੇ। ਸੋ ਖਿਮਾ ਦੇ ਜਾਚਕ ਆਂ ਭਾਈ, ਫਤਿਹ ਬੁਲਾਵਾਂਗੇ ਗੱਜ ਵੱਜ ਕੇ, ਵੱਜ ਵੱਜ ਕੇ ਜਵਾਬ ਦਿਓ ਦੋ ਚਾਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।